ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੱਕੀ ਦੇ ਅਚਾਰ ਬਾਰੇ ਆਪਾਂ ਅੱਜ ਜ਼ਰੂਰੀ ਪ੍ਰੈਕਟੀਕਲ ਗੱਲਾਂ ਕਰਾਂਗੇ, ਜਿਹੜੀਆਂ ਕਿ ਇੱਕ ਆਮ ਪਸ਼ੂ ਪਾਲਕ ਨੂੰ ਪਤਾ ਹੋਣੀਆਂ ਚਾਹੀਦੀਆਂ। ਬਹੁਤ ਸਾਰਾ ਕੂੜ ਪ੍ਰਚਾਰ, ਬਹੁਤ ਸਾਰਾ ਪ੍ਰੋਪੇਗੈਂਡਾ ਚੱਲ ਰਿਹਾ। ਪਿਛਲੇ ਹਫਤੇ PDFA ਨੇ ਇੱਕ ਸੈਮੀਨਾਰ ਵੀ ਕਰਾਇਆ ਸੀ। ਬਹੁਤ ਸਾਰੀਆਂ ਕੰਪਨੀਆਂ ਵੀ ਇਹਦੇ ਬਾਰੇ ਬਹੁਤ ਸਾਰੀ ਜਾਗਰੂਕਤਾ ਫੈਲਾ ਰਹੀਆਂ। ਕੀ ਪਤਾ ਹੋਣਾ ਚਾਹੀਦਾ ਆਮ ਜ਼ਿਮੀਂਦਾਰ ਨੂੰ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਪਹਿਲੀ ਗੱਲ ਇਹ ਸਮਝ ਲਓ ਤੁਸੀਂ ਵੀ ਦੇਖੋ, ਜਿਹਾ ਜਿਹਾ ਮੱਕੀ ਦਾ ਅਚਾਰ ਸਾਡੇ ਬਣ ਰਿਹਾ ਜਾਂ ਵਿਕ ਰਿਹਾ, 2/3 ਅਚਾਰ ਉਹ ਸਹੀ ਕੁਆਲਿਟੀ ਦਾ ਨਹੀਂ ਹੈ। 30% ਅਚਾਰ, ਮਸਾਂ 30% ਜਿਹੜਾ ਹੈਗਾ ਅਚਾਰ ਵਧੀਆ ਬਣ ਰਿਹਾ। ਇਹ ਬਿਲਕੁਲ ਸੱਚ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਗਲਤੀਆਂ ਹੋ ਰਹੀਆਂ ਵਾਰ-ਵਾਰ, ਇਹ 'ਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ। ਤੀਜੀ ਗੱਲ ਦੇਖੋ ਕੀ ਹੈ ਵੀ ਵਿਗਿਆਨਕ ਢੰਗ ਨਾਲ ਅਚਾਰ ਬਣਾਇਆ ਜਾ ਸਕਦਾ ਹੈ, ਲੋਕ ਬਣਾ ਰਹੇ ਆ, ਬਹੁਤ ਸਾਰੇ ਅਗਾਂਹ ਵਧੂ ਜਿਹੜੇ ਹੈਗੇ ਸਾਡੇ ਪਸ਼ੂ ਪਾਲਕ ਜਿਹੜੇ ਹੈਗੇ ਅਚਾਰ ਬਣਾ ਰਹੇ ਆ। ਹੁਣ ਦੇਖੋ, ਸਮਝਣ ਦੀ ਗੱਲ ਇਹ ਹੈ ਵੀ ਮਸਲਾ ਕਿੱਥੇ ਆ ਸਾਡਾ। ਪਹਿਲੀ ਗੱਲ ਇਹ ਸਮਝ ਲਓ ਵੀ ਹਰ ਇੱਕ ਜ਼ਿਮੀਂਦਾਰ ਵਾਸਤੇ ਅਚਾਰ ਨਹੀਂ ਹੈ। ਜਿਹੜੇ ਛੋਟੇ ਪਸ਼ੂ ਪਾਲਕ ਨੇ, ਜੇ ਉਹਨਾਂ ਨੇ ਕੁਆਲਿਟੀ ਦਾ ਅਚਾਰ ਨਾ ਪਾਇਆ, ਕੁਆਲਿਟੀ ਦਾ ਅਚਾਰ ਇਹ ਸਮਝਣਾ ਜ਼ਰੂਰੀ ਹੈ, ਤਾਂ ਬਹੁਤ ਵੱਡੇ ਮਸਲੇ ਹੋ ਸਕਦੇ ਆ। ਚਾਰ ਪੰਜ ਚੀਜ਼ਾਂ ਹੈਗੀਆਂ ਜਿਹੜੀਆਂ ਅਚਾਰ ਦੇ ਨਾਲ ਜੁੜੀਆਂ ਵੀ ਹੈ। ਸਭ ਤੋਂ ਪਹਿਲਾਂ ਹੈਗਾ ਸਹੀ ਬਿਜਾਈ। ਸਹੀ ਜਿਹੜਾ ਤੁਸੀਂ ਬੀਜ ਲਿਆ, ਉਹਦੀ ਵਿਗਿਆਨਕ ਢੰਗ ਨਾਲ ਬਿਜਾਈ ਕਰਨੀ ਬਹੁਤ ਜ਼ਰੂਰੀ ਹੈ। ਦੂਜੀ ਗੱਲ ਇਹ ਹੈ, ਜਿਹੜੀ ਮੱਕੀ ਦੀ ਫਸਲ ਹੈ, ਦੇਖੋ ਬਹੁਤ ਸਾਰੇ ਲੋਕ ਇਹਦੇ ਬਾਰੇ ਇਹ ਗੱਲ ਕਹਿੰਦੇ ਵੀ ਇਹ ਝੋਨੇ ਵਾਂਗੂ ਪਾਣੀ ਪੀਂਦੀ ਹੈ, ਤੀਜੇ ਦਿਨ ਪਾਣੀ ਲਾਉਣਾ ਪੈਂਦਾ ਹੈ। ਮੱਕੀ ਦੀ ਫਸਲ ਨੂੰ ਸਿਰਫ 3 ਵਾਰੀ ਪਾਣੀ ਦੀ ਲੋੜ ਪੈਂਦੀ ਹੈ ਸਹੀ ਮਾਇਨੇ 'ਚ, ਤੇ ਮਤਲਬ ਕਿ ਜੇ ਅਸੀਂ ਲਾਈਏ, ਪਹਿਲਾ ਹੁੰਦਾ ਜਦੋਂ ਅਸੀਂ ਬੀਜਤੀ 12 ਘੰਟੇ ਦੇ ਅੰਦਰ ਅੰਦਰ, ਦੂਜਾ ਹੁੰਦਾ ਜਦੋਂ ਪੋਲੀਨੇਸ਼ਨ ਹੋ ਜਾਂਦੀ ਹੈ, ਮਤਲਬ ਕਿ ਜਦੋਂ ਮਤਲਬ ਵੀ ਅਸੀਂ ਕਹਿ ਦਿੰਦੇ ਹਾਂ ਵੀ ਮੰਨ ਲਓ ਅਸੀਂ ਜੇ ਸਹੀ ਹੋਰ ਸਿੱਧੀ ਭਾਸ਼ਾ 'ਚ ਲਾਈਏ, ਜਦੋਂ ਸਾਡੀ ਜਿਹੜੀ ਫਸਲ ਹੈ ਉਹ ਲੱਖ ਲੱਖ ਤੱਕ ਪਹੁੰਚ ਜਾਂਦੀ ਹੈ, ਲੱਖ ਤੱਕ ਪਹੁੰਚ ਜਾਂਦੀ ਹੈ ਤਕਰੀਬਨ, ਉਹ ਤੀਜੀ ਵਾਰੀ ਜੋ ਦਾਣਾ ਪੈਂਦਾ। ਬਾਕੀ ਹਰੇਕ ਸਮੇਂ ਤੇ ਇਹਨੂੰ ਸਲਾਬ ਚਾਹੀਦੀ ਹੁੰਦੀ ਹੈ। ਪਾਣੀ ਦੀ ਜ਼ਰੂਰਤ ਤਿੰਨਾਂ ਵਾਰੀਆਂ ਦੇ ਵਿੱਚ ਪਾਣੀ ਬੈੱਡਾਂ ਤੋਂ ਉੱਪਰ ਨਹੀਂ ਚੜ੍ਹਨਾ ਚਾਹੀਦਾ। ਜੇ ਪਾਣੀ ਬੈੱਡਾਂ ਤੋਂ ਉੱਪਰ ਚੜ੍ਹੂਗਾ ਤਾਂ ਉਹ ਫਾਇਦੇ ਦੀ ਜਗ੍ਹਾ ਨੁਕਸਾਨ ਹੋਊਗਾ। ਸੋ ਇਹ ਵੀ ਇੱਕ ਮਤਲਬ ਕਿ ਕੂੜ ਪ੍ਰਚਾਰ ਹੀ ਹੈ ਵੀ ਪਾਣੀ ਬਹੁਤ ਜ਼ਿਆਦਾ ਚਾਹੀਦਾ। ਪਾਣੀ ਚਾਹੀਦਾ ਪਰ ਉੱਦਾਂ ਨਹੀਂ ਜਿੱਦਾਂ ਇਹਨੂੰ ਪੇਸ਼ ਕੀਤਾ ਜਾ ਰਿਹਾ ਵੀ ਝੋਨੇ ਤੋਂ ਵੀ ਜ਼ਿਆਦਾ ਪਾਣੀ ਚਾਹੀਦਾ। ਹਾਂ ਠੀਕ ਹੈ, 3 ਵਾਰੀ ਪਾਣੀ ਚਾਹੀਦਾ, ਉਹ ਕੋਈ ਮੇਨ ਉਹ ਨਹੀਂ, ਬਾਕੀ ਪਾਣੀ ਲੱਗਦਾ ਰਹਿਣਾ ਚਾਹੀਦਾ, ਸਲਾਬ ਚਾਹੀਦੀ, ਉਹ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ।
ਉਸ ਤੋਂ ਬਾਅਦ ਹੈਗਾ ਦੇਖੋ ਕਟਾਈ ਹੈ ਜਿਹੜੀ। ਕਟਾਈ ਹਰ ਕੰਪਨੀ ਦਾ ਬੀਜ ਜਿਹੜਾ ਹੈਗਾ ਉਹ ਆਪਦੇ ਹਿਸਾਬ ਨਾਲ ਕੰਪਨੀਆਂ ਦੱਸਦੀਆਂ। ਮੇਨ ਗੱਲ ਇਹੀ ਹੈ ਵੀ ਅੱਧੇ ਦਾਣੇ ਤੇ ਚੰਦਰਮਾ ਬਣ ਜਾਣਾ ਚਾਹੀਦਾ। ਦਾਣਾ ਤੁਸੀਂ ਦੱਬ ਕੇ ਦੇਖੋ ਤਾਂ ਉਹ ਭੰਨਿਆ ਜਾਣਾ ਚਾਹੀਦਾ ਹੈਗਾ।